On Point ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ।
ਪਹਿਲਾਂ ਤਾਂ ਆਪਾਂ ਨੂੰ ਕਿਸਾਨੀ ਪ੍ਰਤੀ
ਕਿਸਾਨ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ।
ਆ ਜਿਹੜੀ ਏਕਤਾ ਸਾਡੀ ਹੈ ਨਾ, ਇਹ ਏਕਤਾ ਦਾ ਸਬੂਤ ਆ। ਪਹਿਲਾਂ ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।
ਕਿਸਾਨਾਂ ਦੇ ਵੱਲੋਂ ਅੱਜ ਦੇ ਦਿਨ ਜਿਹੜਾ ਤੁਹਾਨੂੰ ਦੱਸ ਦਈਏ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ। ਇਸ ਵਕਤ ਸਿੱਧੀਆਂ ਤਸਵੀਰਾਂ ਤੁਹਾਨੂੰ ਭੋਗਪੁਰ ਦੀਆਂ ਦਿਖਾ ਰਹੇ ਹਾਂ।
ਵੀਰੋ, ਜਿਹੜੀ ਇਹ ਤੁਹਾਡੀ ਏਕਤਾ ਹੈ ਨਾ,
ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸਾਨ ਜਿਹੜੇ ਨੇ ਭੋਗਪੁਰ ਦੇ ਮੇਨ ਚੌਂਕ ਦੇ ਵਿੱਚ ਜਿਹੜਾ ਬੰਦ ਕਰਕੇ ਬੈਠੇ ਹੋਏ ਨੇ ਔਰ ਧਰਨਾ ਜਿਹੜਾ ਕਿਸਾਨਾਂ ਦੇ ਵੱਲੋਂ ਲਗਾਤਾਰ ਲਗਾਇਆ ਗਿਆ ਔਰ ਕਿਸਾਨਾਂ ਦਾ ਕਹਿਣਾ ਹੈ ਕਿ ਬਾਰਾਂ ਮੰਗਾਂ ਨੂੰ ਲੈ ਕੇ ਇਹ ਲਗਾਤਾਰ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ।
ਇਹਦੇ ਨਾਲ ਹੀ ਜਿਹੜੀ ਸੈਂਟਰ ਦੀਆਂ ਸਰਕਾਰਾਂ ਜਾਂ ਸਾਡੀ ਖੇਤੀ ਨੂੰ ਜਿਹੜੇ ਘੁਣ ਲੱਗਣੇ ਆ, ਤੁਹਾਡੇ ਜਿਹੜੇ ਆ ਧਰਨੇ, ਤੁਹਾਡੀ ਏਕਤਾ ਨੂੰ ਦੇਖ ਕੇ ਇਹ ਜਿੰਨੇ ਵੀ ਕਾਰਪੋਰੇਟ ਘਰਾਣੇ ਆ,
ਇੱਥੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਜਿਹੜੇ ਕਿਸਾਨ ਹੈ ਉਹ ਕਾਫੀ ਜ਼ਿਆਦਾ ਚਿੰਤਿਤ ਨਜ਼ਰ ਆ ਰਹੇ ਨੇ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਲਗਾਤਾਰ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਜਿਹੜਾ ਕਰਦੇ ਰਹਿਣਗੇ।
ਇਹਨਾਂ ਨੂੰ ਆਪਾਂ ਜੜ੍ਹਾਂ 'ਚ ਤੇਲ ਪਾਉਣਾ ਆ। ਜੇ ਆਪਾਂ
ਤਾਂ ਕਾਫੀ ਜ਼ਿਆਦਾ ਮੰਗਾਂ ਨੇ ਕਿਸਾਨਾਂ ਦੀਆਂ, ਜਿਨ੍ਹਾਂ ਨੂੰ ਲੈ ਕੇ ਕਿਸਾਨ ਜਿਹੜੇ ਨੇ ਅੱਜ ਇੱਕ ਵਾਰ ਫਿਰ ਤੋਂ ਮੋਰਚਾ ਲਗਾ ਕੇ ਬੈਠੇ ਹੋਏ ਨੇ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਦੁੱਧ ਦੀ ਸਪਲਾਈ, ਪ੍ਰਾਈਵੇਟ ਵਾਹੀਕਲ, ਸਰਕਾਰੀ ਅਤੇ ਪ੍ਰਾਈਵੇਟ ਦਫ਼ਤਰਾਂ ਨੂੰ ਬੰਦ ਕਰਨ ਦੀ ਅਪੀਲ ਵੀ ਦਿੱਤੀ ਗਈ ਸੀ।
ਆਪਾਂ ਵੀਰੋ ਏਕੇ ਦਾ ਸਬੂਤ ਦੇਵਾਂਗੇ। ਆ ਜਿਹੜੇ ਧਰਨੇ ਸਾਡੇ ਕਿਸਾਨ ਜਥੇਬੰਦੀਆਂ ਬਣੀਆਂ ਆ,
ਭੋਗਪੁਰ ਦੀ ਸਿੱਧੀ ਤਸਵੀਰਾਂ ਦੇਖ ਸਕਦੇ ਹੋ, ਦੁਕਾਨਾਂ ਦੇ ਵੱਲੋਂ ਵੀ ਜਿਹੜਾ ਕਿਸਾਨਾਂ ਨੂੰ ਕਾਫੀ ਸਮਰਥਨ ਦਿੱਤਾ ਗਿਆ।
ਇਹ ਮਹਾਰਾਜ ਨੇ ਸਾਨੂੰ ਸੇਧ ਦਿੱਤੀ।
ਆਲੇ ਦੁਆਲੇ ਦੀਆਂ ਤਕਰੀਬਨ ਸਾਰੀਆਂ ਦੁਕਾਨਾਂ ਜਿਹੜੀਆਂ ਬੰਦ ਨੇ ਤੇ ਸਾਡੇ ਨਾਲ ਮੌਜੂਦ ਨੇ ਕਿਸਾਨ ਆਗੂ, ਉਹਨਾਂ ਦੇ ਨਾਲ ਵੀ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ।
ਜਦੋਂ ਸਾਡੀਆਂ ਕਿਸਾਨ ਜਥੇਬੰਦੀਆਂ ਨਹੀਂ ਸੀ, ਨਾ ਧਰਨੇ ਲੱਗਦੇ ਸੀ,
ਸੋ ਸਭ ਤੋਂ ਪਹਿਲਾਂ ਤਾਂ ਗੱਲ ਕਰੀਏ, ਲਗਾਤਾਰ ਕਿਸਾਨ ਜਿਹੜੇ ਨੇ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ, ਪਰ ਸਰਕਾਰਾਂ ਜਿਹੜੀਆਂ ਉਹ ਗੱਲਾਂ ਨਹੀਂ ਮੰਨ ਰਹੀਆਂ ਕਿਸਾਨਾਂ ਦੀਆਂ, ਕਿਵੇਂ ਦੇਖਦੇ ਹੋ ਇਹਨੂੰ ਤੁਸੀਂ?
ਨਾ ਸਰਕਾਰਾਂ ਨੂੰ ਕਿਸਾਨੀ ਤੋਂ ਡਰ ਸੀ, ਨਾ ਕਾਰਪੋਰੇਟ ਘਰਾਣਿਆਂ ਨੂੰ ਡਰ ਸੀ। ਇਹ ਜਿਹੜੀ ਕਿਸਾਨੀ ਆ ਸਾਡੀ,
ਦੇਖੋ ਜੀ, ਨਾ ਮੰਗਣ ਕਰਕੇ ਹੀ ਅੱਜ ਅਸੀਂ ਧਰਨਿਆਂ ਤੇ ਬੈਠੇ ਆ, ਕਿਉਂਕਿ ਕਿੰਨੀ ਪਬਲਿਕ ਖਰਾਬ ਹੋ ਰਹੀ ਆ।
ਇਹ ਜੇ ਜੀਂਦੀ ਰਹੂਗੀ ਤੇ ਤਾਂ ਹੀ ਪੰਜਾਬ ਬਸਣਾ ਜੀ।
ਅਸੀਂ ਨਹੀਂ ਚਾਹੁੰਦੇ ਕਿ ਧਰਨੇ ਲਾਈਏ ਔਰ ਪਬਲਿਕ ਨੂੰ ਖਰਾਬ ਕਰੀਏ, ਕਿਉਂਕਿ ਸਰਕਾਰਾਂ ਜਿਹੜੀਆਂ ਪਬਲਿਕ ਦੀ ਸੁਣਨ ਲਈ ਪਬਲਿਕ ਦੀਆਂ ਚੁਣੀਆਂ ਹੋਈਆਂ ਹੁੰਦੀਆਂ, ਪਰ ਇਹ ਜਿਹੜੀ ਸਰਕਾਰ ਹੈ, ਸੈਂਟਰ ਸਰਕਾਰ ਹੈ, ਇਹ ਰੀਣ ਵੀ ਪਬਲਿਕ ਦੀ ਸੁਣਵਾਈ ਨਹੀਂ ਕਰ ਰਹੀ ਔਰ ਪਬਲਿਕ ਨੂੰ ਹਰਾਸਮੈਂਟ ਕਰ ਰਹੀ ਆ।
ਜੇ ਆਪਾਂ ਕੱਲੇ ਕੱਲੇ ਹੋ ਗਏ ਤਾਂ ਉਹਦਾ ਖਮਿਆਜਾ ਸਾਰਿਆਂ ਨੂੰ ਭੁਗਤਣਾ ਪਊਗਾ ਜੀ। ਜੇ ਸਾਡਾ ਅੱਜ ਬਜ਼ੁਰਗ ਸਰਦਾਰ ਡੱਲੇਵਾਲ
ਦੇਖੋ, ਚੌਂਤੀ ਦਿਨ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ ਔਰ ਉਦੋਂ ਦੀ ਇੱਕ ਵੀ ਮੀਟਿੰਗ ਨਹੀਂ ਦਿੱਤੀ ਗਈ, ਕਿਉਂਕਿ ਜਿਉਂ ਮੀਟਿੰਗਾਂ ਦੀ ਲੜੀ ਟੁੱਟੀ ਆ, ਅੱਜ ਤੱਕ ਦੁਬਾਰਾ ਕੋਈ ਮੀਟਿੰਗ ਨਹੀਂ ਕੀਤੀ ਗਈ।
ਉਹ ਬੈਠਾ ਆ ਵਿਚਾਰਾ ਬਜ਼ੁਰਗ ਧਰਨੇ ਲਈ, ਉਹ ਸਾਰੇ ਪੰਜਾਬ ਲਈ, ਸਾਰੀ ਕਿਸਾਨੀ ਲਈ ਸੰਘਰਸ਼ ਕੀਤਾ ਉਹਨੇ। ਪਹਿਲਾਂ ਤਾਂ ਬਜ਼ੁਰਗ ਨੂੰ ਸਲੂਟ ਆ ਜੀ,
ਕਮ ਸੇ ਕਮ ਮੰਗੀਆਂ ਹੋਈਆਂ ਮੰਨਾਂ ਜਿਹੜੀਆਂ ਮੰਗਾਂ ਜਿਹੜੀਆਂ ਉਹੀ ਲਾਗੂ ਕਰਨੀਆਂ ਔਰ ਸਰਕਾਰ ਨੂੰ ਅੱਜ ਤੱਕ ਕਰ ਦੇਣੀ ਚਾਹੀਦੀ।
ਜਿਹੜੀ ਪਹਿਲ ਕਦਮੀ ਕੀਤੀ ਉਸ ਬਜ਼ੁਰਗ ਦੀ
ਅੱਛਾ, ਬਾਰਾਂ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ, ਮੁੱਖ ਮੰਗਾਂ ਕਿਹੜੀਆਂ ਨੇ, ਕਿਹੜੀ ਕਿਹੜੀ ਚੀਜ਼ ਦੀ ਮੰਗ ਕਿਸਾਨ ਜਿਹੜੇ ਸਰਕਾਰ ਤੋਂ ਕਰ ਰਹੇ ਨੇ?
ਸੰਘਰਸ਼ ਨੂੰ ਆਪਾਂ ਸਾਰੇ ਕਿਸਾਨ ਵੀਰਾਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਜੇ ਆਪਾਂ ਖੜਾਂਗੇ ਤੇ ਕਿਸਾਨੀ ਫੇਰ ਹੀ ਬਚਣੀ ਆ।
ਦੇਖੋ ਜੀ, ਐਮਐਸਪੀ ਦੀ ਪਹਿਲੀ ਮੰਗ ਜਿਹੜੀ ਕਿ ਕਾਨੂੰਨ ਗਰੰਟੀ ਕਾਨੂੰਨ ਬਣਾਇਆ ਜਾਵੇ, ਸੀ ਟੂ ਪਲੱਸ ਉਹਦੇ ਜਿਹੜਾ ਹੈਗਾ ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਵੇ, ਔਰ ਜਿਹੜਾ ਕਿ ਸਭ ਤੋਂ ਵੱਡੀ ਮੰਗ ਆ ਹਰੇਕ ਵਰਗ ਦੀ ਆ, ਔਰ ਜਿਹੜਾ ਕਿ ਚਿੱਪ ਵਾਲੇ ਮੀਟਰ ਆ ਉਹ ਜਿਹੜੇ ਲਾਏ ਜਾਣੇ ਆ, ਉਹਦੇ ਵਿੱਚ ਮੁੜ ਕੇ ਇਹਨਾਂ ਨੇ ਇੰਨੀ ਮੁਸ਼ਕਲ ਸਾਨੂੰ ਆਉਣੀ ਆ, ਸਾਨੂੰ ਪੈਸੇ ਪਹਿਲਾਂ ਵਿੱਚ ਪਾਉਣੇ ਪਿਆ ਕਰਨੇ ਆ, ਫੇਰ ਸਾਡੇ ਮੀਟਰ ਚੱਲਿਆ ਕਰਨਾ, ਔਰ ਜਿੱਦਣ ਪੈਸੇ ਮੁੱਕ ਜਾ ਕਰਨੇ ਮੋਬਾਈਲ ਵਾਂਗੂ, ਉਸ ਦਿਨ ਸਾਡੀ ਬਿਜਲੀ ਜਿਹੜੀ ਬੰਦ ਹੋ ਜਾਇਆ ਕਰਨੀ, ਭਾਵੇਂ ਪ੍ਰਾਹੁਣੇ ਆ ਕੇ ਬੈਠੇ ਹੋਣ ਜਾਂ ਕੁਛ ਵੀ ਹੋਵੇ।
ਜਿਹੜਾ ਐਮਐਸਪੀ ਆ ਉਹ ਵੀਰੋ ਕੱਲੇ ਡੱਲੇਵਾਲ ਸਾਹਿਬ ਨੂੰ ਨਹੀਂ ਮਿਲਣਾ, ਉਹ ਹਰੇਕ ਕਿਸਾਨ ਨੂੰ ਜਿਹੜਾ ਸਾਡਾ ਮਜ਼ਦੂਰ ਮਜ਼ਦੂਰ ਭਾਈਚਾਰਾ ਆ, ਜੇ ਐਮਐਸਪੀ ਲਾਗੂ ਹੋਊਗੀ ਤੇ ਸਾਡੇ ਜਿਹੜੇ ਮਜ਼ਦੂਰ ਭਾਈ ਆ ਇਹ ਉਹਨਾਂ ਲਈ ਵੀ
ਔਰ ਬਹੁਤ ਵੱਡੀ ਮੰਗ ਆ ਔਰ ਮੰਨੀ ਹੋਈ ਆ ਸੈਂਟਰ ਸਰਕਾਰ ਦੀ। ਔਰ ਜਿਹੜਾ ਪਰਾਲੀ ਸੋਧ ਬਿੱਲ ਆ ਕਿਸਾਨੀ ਦਾ, ਉਹਦੇ ਮਤਲਬ ਕਿ ਧੂਏ ਪੋਲੂਸ਼ਨ ਤੋਂ ਬਾਹਰ ਕੱਢਿਆ ਜਾਵੇ, ਉਹ ਮੰਗੇ ਮੰਨੇ ਹੋਏ ਆ, ਉਹ ਵੀ ਨਹੀਂ।
ਤਨਖਾਹਾਂ 'ਚ ਵਾਧਾ ਹੋਣਾ, ਹਰੇਕ ਦੇ ਘਰ ਨੂੰ ਜਦੋਂ ਇਨਕਮ ਵਧੂਗੀ
ਔਰ ਇਸ ਤਰ੍ਹਾਂ ਦੀਆਂ ਬਾਰਾਂ ਮੰਗਾਂ ਆ ਜਿਹੜੀ ਕਿ ਇੱਕ ਵੀ ਮੰਗ ਦੇ ਉੱਤੇ ਮੰਨ ਕੇ ਸਾਰੀਆਂ ਸਾਰੀਆਂ ਤੋਂ ਮੁੱਕਰ ਗਏ।
ਤੇ ਘਰ ਨੂੰ ਹਰੇਕ ਤਰ੍ਹਾਂ ਚੱਲੇਗਾ।
ਸਰ, ਦੇਖਿਆ ਜਾਵੇ ਤਾਂ ਆਸ-ਪਾਸ ਦੇ ਦੁਕਾਨਦਾਰ ਵੀ ਤੁਹਾਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ, ਆਮ ਜਨਤਾ ਦਾ ਸਹਿਯੋਗ ਤੁਹਾਨੂੰ ਕਿਵੇਂ ਦਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ?
ਜੇ ਅੱਜ ਜਥੇਬੰਦੀਆਂ ਸਾਡੀਆਂ, ਸਾਡੇ ਆਗੂ
ਦੇਖੋ ਜੀ, ਜਨਤਾ ਦਾ ਇੰਨਾ ਵਧੀਆ ਸਹਿਯੋਗ ਔਰ ਬਹੁਤ ਵਧੀਆ ਹੰਗਾਰਾ ਮਿਲਿਆ।
ਖੜੇ ਆ ਸਾਡੇ ਨਾਲ, ਤੇ ਸਾਡਾ ਵੀ ਫਰਜ਼ ਬਣਦਾ ਆਪਣੇ ਆਗੂਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੋੜ ਕੇ ਖੜੀਏ।
ਧੰਨਵਾਦੀ ਅਸੀਂ ਦੁਕਾਨਦਾਰਾਂ ਦੇ, ਰੇਹੜੀ ਫੜੀ ਵਾਲਿਆਂ ਦੇ, ਹਰ ਇੱਕ ਵਰਗ ਦੇ ਹੀ ਧੰਨਵਾਦੀ ਆ, ਕਿਉਂਕਿ ਹਰ ਇੱਕ ਦਾ ਸਾਂਝਾ ਮਸਲਾ ਆ।
ਜਿੱਦਾਂ ਮੇਰਾ ਪਹਿਲਾਂ ਮੇਰਾ ਵੀਰ ਛੋਟਾ ਦੱਸ ਕੇ ਗਿਆ ਵੀ ਕੁਝ ਜਥੇਬੰਦੀਆਂ ਨੇ ਵਿਰੋਧ ਵੀ ਕੀਤਾ,
ਜੇਕਰ ਕਿਸਾਨੀ ਆਪਣੀ ਚੜ੍ਹਦੀ ਕਲਾ 'ਚ ਹੋਊਗੀ ਤਾਂ ਦੁਕਾਨਦਾਰ ਦੀ ਦੁਕਾਨ ਵਧੀਆ ਚੱਲੂਗੀ। ਜੇ
ਜਿਵੇਂ ਲੰਬੇ ਸਮੇਂ ਤੋਂ ਆਪਾਂ ਗੱਲ ਕਰ ਰਹੇ ਕਿ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ, ਪਰ ਸਰਕਾਰ ਉਹਨਾਂ ਦੀ ਕੋਈ ਵੀ ਸਾਰ ਨਹੀਂ ਲੈ ਰਹੀ, ਨਹੀਂ ਕੋਈ ਵੀ ਹੱਲ ਕਰਦੀ ਨਜ਼ਰ ਆ ਰਹੀ।
ਉਹ ਵੀ ਆਪਣੇ ਭੈਣ ਭਾਈ ਆ, ਆਪਾਂ ਨੂੰ ਉਹਨਾਂ ਨੂੰ ਵੀ ਜਾ ਕੇ ਸਮਝਾਉਣਾ ਤੇ ਬੇਨਤੀ ਕਰਨੀ ਚਾਹੀਦੀ ਆ।
ਜੇਕਰ ਅੱਜ ਪੰਜਾਬ ਬੰਦ ਦੀ ਕਾਲ ਤੋਂ ਬਾਅਦ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਤਾਂ ਕਿਸਾਨਾਂ ਦਾ ਅਗਲਾ ਐਕਸ਼ਨ ਜਿਹੜਾ ਕੀ ਹੋਵੇਗਾ?
ਸਾਡਾ ਰਾਜ ਭਾਗ ਅੱਜ ਤਾਈਂ ਜੇ ਆਪਾਂ ਆਪਸ ਵਿੱਚ ਪਾਟੇ ਆ ਤਾਂ ਸਹੀ ਗਿਆ,
ਦੇਖੋ ਜੀ, ਦੋਨਾਂ ਫੋਰਮਾਂ ਦੀ ਸਾਂਝੀ ਮੀਟਿੰਗ ਹੋਊਗੀ ਔਰ ਜੋ ਫੈਸਲਾ ਅਗਲਾ ਹੋਊਗਾ ਉਹ ਇਸ ਤੋਂ ਗਾਂਹ ਅਗਲਾ ਕੋਈ ਰਣਨੀਤੀ ਨਵੀਂ ਤਿਆਰ ਕੀਤੀ ਜਾਊਗੀ।
ਜੇ ਅਸੀਂ ਆਪਸ ਵਿੱਚ ਇੱਕ ਦਾ ਸਬੂਤ ਦਵਾਂਗੇ ਤਾਂ ਸਾਡੇ ਰਾਜ ਨੂੰ ਕਿਸੇ ਦੀ ਜ਼ਰੂਰਤ ਨਹੀਂ ਹਲਾ ਜਾਏ।
ਇਸ ਕਰਕੇ ਪਰ ਇਹ ਸੈਂਟਰ ਸਰਕਾਰ ਜਿਹੜੀ ਇਸ ਗੱਲ ਦੀ ਜ਼ਿੰਮੇਵਾਰ ਆ, ਜਿਹੜੀ ਕਿ ਇੰਨੀ ਪਬਲਿਕ ਹਰਾਸਮੈਂਟ ਹੁੰਦੀ ਆ, ਕੋਈ ਬਾਹਰੋਂ ਆਉਣਾ ਹੁੰਦਾ, ਕੋਈ ਵਿਦੇਸ਼ਾਂ ਜਾਣਾ ਹੁੰਦਾ, ਜਿੰਨੇ ਆਪਣੇ ਕਾਰੋਬਾਰ ਠੱਪ ਹੋਣਗੇ ਉਨਾ ਹੀ ਜਿਹੜਾ ਸਾਡਾ ਦੇਸ਼ ਆ ਘਾਟੇ 'ਚ ਜਾਊਗਾ, ਮੰਦੀ ਦੀ ਹਾਲਤ 'ਚ ਜਾਊਗਾ।
ਇਸ ਕਰਕੇ ਜਿਹੜੇ ਜਥੇਬੰਦੀਆਂ ਭੈਣ ਭਾਈ ਸਾਡੇ ਭੈਣ ਭਾਈ ਆ, ਆਪਾਂ ਉਹਨਾਂ ਨੂੰ ਵੀ ਬੇਨਤੀ ਕਰੀਏ ਕਿ ਸਾਡੇ ਨਾਲ ਇਹ ਜਿਹੜਾ ਸੰਘਰਸ਼ ਆ ਇਹ ਸਾਰਿਆਂ ਦਾ ਸਾਂਝਾ ਆ।
ਇਸ ਕਰਕੇ ਸੈਂਟਰ ਸਰਕਾਰ ਪਤਾ ਨਹੀਂ ਕਿਉਂ ਨਹੀਂ ਪੁੱਛਦੀ ਔਰ ਉਹਨੂੰ ਇਸ ਗੱਲ ਦਾ ਜਲਦੀ ਤੋਂ ਜਲਦੀ ਫੈਸਲਾ ਦੇਣਾ ਚਾਹੀਦਾ।
ਔਰ ਇਹ ਖਾਸ ਛੋਟ ਕਿਹਨਾਂ ਲੋਕਾਂ ਨੂੰ ਅੱਜ ਜਿਹੜੀ ਦਿੱਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਆਪਾਂ ਆਪਸ ਵਿੱਚ ਨਾ ਪਾਟੀਏ, ਜੇ ਆਪਾਂ ਸਾਰੇ ਏਕੇ ਦਾ ਸਬੂਤ ਦਵਾਂਗੇ ਤੇ ਪੰਜਾਬ ਫੇਰ ਖੁਸ਼ਹਾਲ ਹੋਣਾ।
ਦੇਖੋ ਜੀ, ਐਂਬੂਲੈਂਸ ਸੇਵਾਵਾਂ ਬਿਲਕੁਲ ਆਵਾਜਾਈ ਬੰਦ ਨਹੀਂ ਕੀਤੀ ਜਾਂਦੀ। ਕੋਈ ਐਨ ਆਰ I ਭਰਾ ਆਉਂਦਾ ਜਾਂਦਾ, ਆਉਣਾ ਜਾਂ ਜਾਣਾ, ਕਿਉਂਕਿ ਉਹਨੇ ਟਿਕਟਾਂ ਲਈਆਂ ਉਹ ਰੁਕ ਨਹੀਂ ਸਕਦੇ ਔਰ ਉਹਨਾਂ ਨੂੰ ਸੇਵਾਵਾਂ ਦਿੱਤੀਆਂ
ਜੀ।
ਵੀਰੋ, ਜੇ ਐਮਐਸਪੀ ਮਿਲੂਗੀ
ਜਾਂਦੀਆਂ ਇਸ ਕਰਕੇ।
ਤਾਂ ਬਿਲਕੁਲ ਇੱਕ ਰੋਡ ਖਾਲੀ ਛੱਡਿਆ ਗਿਆ ਤੁਹਾਡੇ ਵੱਲੋਂ?
ਆ, ਜਿਹੜੇ ਬੱਚੇ ਪਲੱਸ ਟੂ ਕਰਕੇ ਆਪਾਂ
ਬਿਲਕੁਲ ਜੀ, ਇੱਕ ਰੋਡ ਹੀ ਖਾਲੀ ਛੱਡਿਆ ਆ, ਉਹ ਇਸੇ ਕਰਕੇ ਐਂਬੂਲੈਂਸ ਲਈ ਤੇ ਐਨ ਆਰ I ਭਰਾਵਾਂ ਲਈ।
ਐਲਰ ਸੈਂਟਰ ਕਰਕੇ ਆਪਾਂ
ਠੀਕ ਹੈ ਜੀ, ਤਾਂ ਬਿਲਕੁਲ ਤੁਹਾਨੂੰ ਤਸਵੀਰਾਂ ਵੀ ਦਿਖਾ ਦਈਏ ਕਿ ਭੋਗਪੁਰ ਦੇ ਵਿੱਚ ਜਿੱਥੇ ਕਿਸਾਨ ਸੰਘਰਸ਼ ਕਰ ਰਹੇ ਨੇ, ਮੇਨ Highway ਜਾਮ ਹੈ, ਉੱਥੇ ਹੀ ਸਰਵਿਸ ਲੇਨ ਜਿਹੜੀ ਹੈ ਖੁੱਲੀ ਕਿਸਾਨਾਂ ਦੇ ਵੱਲੋਂ ਛੱਡੀ ਗਈ।
ਕੈਨੇਡਾ ਜਾ ਕੇ ਬੱਚੇ ਦਿਹਾੜੀਆਂ ਕਰਦੇ ਆ, ਇਹ ਕਿਸੇ ਤੋਂ ਗੱਲ ਲੁਕੀ ਨਹੀਂ। ਆਪਾਂ ਫੀਸਾਂ ਕਿਉਂ ਭੇਜਦੇ?
ਔਰ ਕਿਸਾਨਾਂ ਦਾ ਕਹਿਣਾ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਲੋਕ ਤਾਂ ਪ੍ਰਦਰਸ਼ਨ ਕਰ ਰਹੇ ਨੇ, ਪਰ ਜਿਹੜੇ ਲੋਕ ਬਹੁਤ ਜ਼ਿਆਦਾ ਜ਼ਰੂਰੀ ਕਿਤੇ ਜਿਨ੍ਹਾਂ ਨੇ ਆਉਣਾ ਜਾਣਾ, ਜੇ ਕੋਈ ਵਿਆਹ ਵਾਲੀ ਗੱਡੀ ਹੈ, ਕੋਈ ਐਂਬੂਲੈਂਸ ਹੈ ਜਾਂ ਫਿਰ ਐਨ ਆਰ I ਕੋਈ ਵਿਦੇਸ਼ ਜਾਣ ਲਈ ਏਅਰਪੋਰਟ ਜਾਂਦਾ ਹੈ ਤਾਂ ਉਸ ਨੂੰ ਨਹੀਂ ਰੋਕਿਆ ਜਾਂਦਾ।
ਜੇ ਸਾਨੂੰ ਐਮਐਸਪੀ ਮਿਲੂਗੀ, ਸਾਡਾ ਘਰ ਇੱਥੇ ਹੀ, ਅਸੀਂ ਵਧੀਆ ਰੋਟੀ ਖਾ ਸਕਦੇ ਹਾਂ ਤੇ ਸਾਨੂੰ ਦੂਜੇ ਪ੍ਰਦੇਸ਼ਾਂ 'ਚ ਜਾ ਕੇ ਧੱਕੇ ਖਾਣ ਦੀ ਲੋੜ ਨਹੀਂ।
ਖਾਸ ਛੋਟ ਉਹਨਾਂ ਲੋਕਾਂ ਨੂੰ ਦਿੱਤੀ ਜਾ ਰਹੀ ਹੈ।
ਆਪਾਂ ਤਾਂ ਮਹਾਰਾਜ ਮੂਹਰੇ ਅਰਦਾਸ ਕਰਾਂਗੇ, ਸਾਡੇ ਬਜ਼ੁਰਗ ਡੱਲੇਵਾਲ ਨੇ ਜਿਹੜਾ ਸੰਘਰਸ਼ ਲਿਖਿਆ ਆ, ਮਹਾਰਾਜ ਉਹਨੂੰ ਭਾਗ ਲਾਵੇ, ਸਾਨੂੰ ਐਮਐਸਪੀ ਮਿਲੇ, ਸਾਡੇ ਬੱਚਿਆਂ ਨੂੰ ਪ੍ਰਦੇਸ਼ਾਂ ਵਿੱਚ ਧੱਕੇ ਖਾਣ ਦੀ ਲੋੜ ਨਹੀਂ ਪਊਗੀ।
ਤਾਂ ਜਗਜੀਤ ਸਿੰਘ ਡੱਲੇਵਾਲ ਚੌਂਤੀਵੇਂ ਦਿਨ ਦੇ ਵਿੱਚ ਅੱਜ ਪ੍ਰਵੇਸ਼ ਕਰ ਚੁੱਕੇ ਨੇ, ਮਰਨ ਵਰਤ ਤੇ ਬੈਠੇ ਹੋਏ ਨੇ, ਚੌਂਤੀ ਦਿਨ ਜਿਹੜੇ ਨੇ ਅੱਜ ਹੋ ਚੁੱਕੇ ਨੇ। ਤਾਂ ਲਗਾਤਾਰ ਕਿਸਾਨ ਉਹਨਾਂ ਨੂੰ ਲੈ ਕੇ ਵੀ ਕਾਫੀ ਚਿੰਤਾਜਨਕ ਨੇ। ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇਕਰ ਸਰਕਾਰ ਉਹਨਾਂ ਦੀਆਂ ਇਹ ਵਾਜਿਬ ਮੰਗਾਂ, ਜੋ ਕਿ ਸਰਕਾਰ ਨੇ ਮੰਨੀਆਂ ਵੀ ਹੋਈਆਂ ਨੇ ਪਰ ਲਾਗੂ ਨਹੀਂ ਕਰ ਰਹੀ, ਜੇਕਰ ਹਾਲੇ ਵੀ ਕਿਸਾਨਾਂ ਦੀ ਗੱਲ ਸਰਕਾਰਾਂ ਨਹੀਂ ਸੁਣਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੋਵੇਂ ਫੋਰਮਾਂ ਦੀ ਮੀਟਿੰਗ ਕਰਕੇ ਵੱਡੇ ਪੱਧਰ ਦੇ ਉੱਤੇ ਫਿਰ ਤੋਂ ਸੰਘਰਸ਼ ਕੀਤਾ ਜਾਵੇਗਾ।
ਵੀਰੋ, ਇਹ ਸੰਘਰਸ਼ ਆਪਾਂ ਆਪਣੇ ਪਿੰਡ ਪਿੰਡ, ਨਗਰ ਨਗਰ, ਜੇ ਕੋਈ ਭੈਣ ਭਾਈ ਨਹੀਂ ਆਉਂਦਾ ਆਪਾਂ ਉਹਨੂੰ ਵੀ ਜਾ ਕੇ ਬੇਨਤੀ ਕਰੀਏ।
ਫਿਲਹਾਲ ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, On Point, ਜਲੰਧਰ।
ਜੇ ਸਾਡਾ